ਕਾਹ ਕੋਈ ਉਪ ਸੰਜਾ ਕਰਮਾ ਹਸਤੇ ਜੀ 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 ਬਹੁਤ ਦੁੱਖ ਆ ਜੀ ਉਸਤਾਦ ਜੀ ਬਹੁਤ ਪਿਆਰ ਕਰਦੇ ਸੀ ਮੈਨੂੰ ਬੜਾ ਪਿਆਰ ਸੀ ਬਹੁਤ ਵਾਰੀ ਮਿਲਿਆ ਮੈਂ ਤੇ ਆ ਲੈ ਲੋ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ ਸਾਰੇ ਕਮਾਲ ਆ ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ ਪੂਰਨ ਸ਼ਾਹ ਗੁੱਟੀ ਜੀ ਦੇ ਸ਼ਾਗਿਰਦਾਂ ਜਾਂ ਸਪੁੱਤਰਾਂ ਉਹਨਾਂ ਵਿੱਚੋਂ ਮੈਂ ਵੀ ਆ ਇੱਕ ਮੈਨੂੰ ਬਹੁਤ ਦੁੱਖ ਆ ਇੱਕ ਸਦੀ ਦਾ ਮਹਾਨ ਕਲਾਕਾਰ ਗਿਆ ਅੱਜ ਉਹ ਯਾਦਾਂ ਬਹੁਤ ਮੇਰੀ ਗੱਲਾਂ ਤੇ ਬਹੁਤ ਹੱਸਦੇ ਹੁੰਦੇ ਸੀਗੇ ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ ਵਰਸਸ ਸਲੀਮ ਜਿਹੜੇ ਨੇ ਉਹਨਾਂ ਦੇ ਉੱਤੇ ਤਾਂ ਹਾਂਜੀ ਇਹ ਲੱਗ ਲੱਗ ਹੀ ਰਿਹਾ ਜੀ ਬਹੁਤ ਟਾਈਮ ਤੋਂ ਇਦਾਂ ਦਾ ਹੋ ਰਿਹਾ ਸਾਲ ਹੋ ਗਿਆ ਇੱਕ ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੋ ਠੀਕ ਹੋਊਗਾ ਸਾਰਾ ਕੁਝ ਮੁਲਾਕਾਤ ਕਰਨਾ ਐਸੀ ਵੀਡੀਓ ਪਾਈਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਾਣੀ ਕੀ ਗੱਲ ਬਾਤ ਤੁਸੀਂ ਕਰਦੇ ਮੇਰੇ ਨਾਲ ਤੇ ਇੱਕ ਦਿਨ ਹੱਸ ਪਏ ਸੀਗੇ ਕਹਿੰਦੇ ਵੀ ਇਦਾਂ ਕਰਕੇ ਜੀ ਖਾਨ ਜੇ ए बी सी डी सारा पूरा हो गया तो फिर ਤੁਸੀਂ ਕੀ ਕਰੋਗੇ ਮੈਂ ਉਹਦੀ ਕਹਿਤਾ ਹੱਸ ਕੇ ਮੈਂਗਾ ਉਸਤਾਦ ਜੀ ਵੀ ਆਪਾਂ ਫਿਰ ਉੜੇ ਤੋਂ ਸ਼ੁਰੂ ਕਰ ਲਾਂਗੇ ਫਿਰ ਮੇਰੀ ਗੱਲ ਤੇ ਬਹੁਤ ਹੱਸੇ ਵੀ ਬਹੁਤ ਹਸਮਖਸੀ ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ ਹੀ ਮਾਲਕ ਉਹਨਾਂ ਨੂੰ ਜਨਨ ਸੀਗੀ थैंक यू ਨਹੀਂ ਸ਼ਾਰਟ ਕਰ ਲਾ